ਲਓ ਵੀ ਮਿੱਤਰੋ, ਦੇਖ ਲਓ Leh (ladakh) ਦਾ ਬਾਜ਼ਾਰ, ਜਿਹੜਾ ਆਪਾਂ ਤਿੱਬਤ ਦਾ ਬਾਜ਼ਾਰ ਵੀ ਕਹਿ ਸਕਦੇ ਹਾਂ, ਇਹ ਤਿੱਬਤੀਅਨ, ਠੀਕ ਹੈ ਜੀ। ਤੇ ਹੁਣ ਆਪਾਂ ਚੱਲੇ ਆਂ Pangong lake, ਹੁਣ ਉੱਥੇ ਚੱਲੇ ਆਂ ਜੀ। ਆਹ ਬਾਜ਼ਾਰ ਆ ਇੱਥੇ ਨਾ, ਆਹ ਇਹਨਾਂ ਦੇ ਨਾ ਜਿਵੇਂ ਆਪਣੇ ਗੁਰਦੁਆਰਾ ਸਾਹਿਬ ਹੁੰਦੇ ਆ ਬਾਈ, ਉਵੇਂ ਇਹਨਾਂ ਦੇ ਧਰਮ ਦੀ ਨਿਸ਼ਾਨੀ ਆ। ਤੇ ਉਹ ਵਿੱਚ ਘੁੰਮਣ ਵਾਲਾ ਲੱਗਿਆ, ਇਹਨੂੰ ਘੁਮਾਉਂਦੇ ਆ ਇਹ। ਕਹਿੰਦੇ ਆ ਵੀ ਇਹਨਾਂ ਦੇ ਸਾਰੇ ਪਾਪ ਕੱਟੇ ਜਾਂਦੇ ਜਿੰਨੇ ਵਾਰੀ ਘੁਮਾਉਂਦੇ ਆ ਇਹ। ਤੇ ਆਹ ਬਾਜ਼ਾਰ ਆ ਇੱਥੋਂ ਦਾ, ਤੇ ਬਾਕੀ ਅੱਗੇ ਆਪਾਂ ਜਾਣਕਾਰੀ ਸਾਂਝੀ ਕਰਦੇ ਆ, ਜੁੜੇ ਰਹੋ ਜੀ। ਓਕੇ। ਹਾਂਜੀ, ਲੇਹ ਤੋਂ ਆਪਾਂ ਚੜ੍ਹ ਗਏ ਆ ਤਾਂਹ ਨੂੰ। ਇੱਕ ਨਾ Pangong lake ਆਉਂਦੀ ਆ, ਲੇਕ ਆ, ਲੇਕ ਦੁਨੀਆ ਦੀ ਕਹਿੰਦੇ ਸਭ ਤੋਂ ਟੌਪ ਦੀ ਲੇਕ ਆ ਤੇ ਇੱਕ ਨੰਬਰ ਦੀ ਲੇਕ ਆ ਦੁਨੀਆ ਦੀ, ਉਦੋਂ ਉੱਤੇ ਹੋਰ ਕੋਈ ਲੇਕ ਨਹੀਂ ਹੈਗੀ, ਵਰਲਡ ਦੀ ਮੰਨੀ ਹੋਈ ਲੇਕ ਆ ਉਹ। ਤੇ ਪਰ ਰਸਤਾ ਬਹੁਤ ਡੇਂਜਰ ਆ ਯਾਰ, ਬਹੁਤ ਜ਼ਿਆਦਾ ਡੇਂਜਰ ਰਸਤਾ, ਤੁਸੀਂ ਦੇਖ ਹੀ ਰਹੇ ਆ ਹਨਾ। ਆ ਫੜੀ ਬਾਈ। ਤੇ ਸਿੰਗਲ ਰੋਡ ਆ ਤੇ ਬਹੁਤ ਹੀ ਡੇਂਜਰ ਏਰੀਆ ਇਹ ਹਨਾ। ਤੇ ਜੇ ਮੈਂ ਕਹਾਂ ਵੀ Leh (ladakh) ਨਾਲੋਂ ਵੀ ਡੇਂਜਰ ਏਰੀਆ ਇਹ। ਤੇ ਇਹ ਲੇਹ ਤੋਂ ਹੈਗੀ ਆ ਵੀਰੇ 150 ਕਿਲੋਮੀਟਰ ਦੂਰ ਆ ਲੇਕ ਜਿਹੜੀ ਆ ਇਹ Leh (ladakh) ਤੋਂ। ਤਾਂ ਨੂੰ ਚੜ੍ਹਾਈ ਚੜ੍ਹਨਾ ਪੈਂਦਾ ਹੈ ਗੱਡੀ ਤੇ, ਬਸ ਪਹਿਲਾ ਦੂਜਾ ਪਹਿਲਾ ਦੂਜਾ ਗੇਅਰ 'ਚ ਗੱਡੀ ਚੜ੍ਹਦੀ ਆ। ਜਿਵੇਂ ਲੇਹ ਤਾਂ ਆਈ ਜਾਂਦੀ ਨਾ ਤੀਜਾ ਚੌਥਾ ਪੰਜਵਾਂ ਹਨਾ, ਇੱਧਰ ਤਾਂ ਵੀਰੇ ਪਹਿਲੇ ਦੂਜੇ 'ਚ ਹੀ ਚੜ੍ਹਦੀ ਆ ਗੱਡੀ ਹਨਾ। ਆਵਾਜ਼ਾਂ ਬਦਲ ਜਾਂਦੀਆਂ, ਆਕਸੀਜਨ ਘੱਟ ਜਾਂਦੀ ਆ ਇੱਥੇ ਆ ਕੇ, ਪਰ ਦੇਖਣ ਵਾਲੀ ਚੀਜ਼ ਆ। ਇੱਥੇ ਫਿਲਮ ਵੀ ਬਣੀ ਸੀ, ਅਮੀਰ ਖਾਨ ਨੇ ਬਣਾਈ ਸੀ ਇੱਕ ਫਿਲਮ, ਪਤਾ ਨਹੀਂ ਸਾਡਾ ਡਾਕਟਰ ਦੱਸਦਾ ਸੀ, ਪਤਾ ਨਹੀਂ ਕੀ ਨਾਂ ਸੀ ਫਿਲਮ ਦਾ।
3 ਇਡੀਅਟ।
ਹੈ?
3 ਇਡੀਅਟ।
3 ਇਡੀਅਟ?
ਇਡੀਅਟ ਹੈ।
ਹਾਂ, 3 ਇਡੀਅਟ ਬਾਈ, ਦੇਖਿਓ ਤੁਸੀਂ ਵੀ ਹਨਾ, ਇਹ ਇੱਥੇ ਬਣੀ ਆ ਫਿਲਮ ਉਹ। ਤੇ ਬੋਲਿਆ ਨਹੀਂ ਜਾਂਦਾ, ਆਵਾਜ਼ਾਂ ਵੂਜਾਂ ਬਦਲੀਆਂ ਪਈਆਂ, ਤੁਸੀਂ ਦੇਖ ਹੀ ਰਹੇ ਆ ਬਾਈ ਅਗਲੇ ਪਾਸੇ ਹਨਾ। ਮੈਂ ਕਹਿੰਦਾ ਯਾਰ ਪੂਰਾ ਫੁੱਲ ਡੇਂਜਰ ਜ਼ੋਨ ਆ ਹਨਾ। ਸੜਕ ਵੀ ਥਾਂ ਥਾਂ ਤੋਂ ਟੁੱਟੀ ਆ ਤੇ ਸਿੰਗਲ ਰੋਡ ਆ। ਤੇ ਜਿਨ੍ਹਾਂ ਨੂੰ ਵੈਸੇ ਦਿਲ ਦੀ ਤਾਂਘ ਹੁੰਦੀ ਹੈ ਨਾ ਦੇਖਣ ਦੀ ਵੀਰੇ, ਉਹੀ ਆਉਂਦੇ ਆ। ਤੇ ਮੇਰਾ ਫਰਜ਼ ਆ ਤੁਹਾਨੂੰ ਦਿਖਾਉਣ ਦਾ ਹਨਾ, ਵੀ ਤੁਹਾਨੂੰ ਦਿਖਾਵਾਂ ਕੀ ਚੀਜ਼ ਆ ਰਿਐਲਿਟੀ ਦੇ ਵਿੱਚ, ਕੀ ਕੁਛ ਹੈ। ਇਸ ਟਾਈਮ ਆਪਾਂ ਦੁਨੀਆ ਦੀ ਟੌਪ ਤੇ ਆ ਯਾਰ, ਇਹਦੇ ਉੱਤੇ ਚੋਟੀ ਨਹੀਂ ਹੈਗੀ ਹਜੇ, ਉੱਤੇ ਹੋਰ ਜਾਣਾ ਹਜੇ ਆਪਾਂ। ਸੜਕ ਤਾਂ ਹੀ ਚੜ੍ਹਦੀ ਜਾਂਦੀ ਗੱਡੀ, ਪਹਿਲਾ ਦੂਜਾ ਪਹਿਲਾ ਦੂਜਾ ਗੀਅਰ ਚੱਲੀ ਜਾਂਦਾ। ਠੀਕ ਆ, ਫਿਰ ਉੱਥੇ ਵੀ ਦਿਖਾਵਾਂਗੇ। ਓਕੇ ਬਾਈ, ਮਿਲਦੇ ਆ ਹੁਣ ਅਗਲੀ ਵੀਡੀਓ ਦੇ ਵਿੱਚ ਫਿਰ ਆਪਾਂ। ਆਪਾਂ ਕਿੱਥੇ ਆ ਗਏ ਆ? ਕਿਹੜਾ ਇਹ?
ਤੰਗਸੇ ਤੋਂ ਬਾਅਦ Pangong lake ਤੋਂ 40 ਕਿਲੋਮੀਟਰ ਪਹਿਲਾਂ ਖੜੇ ਆ।
ਓਕੇ, Pangong lake ਤੋਂ 40 ਕਿਲੋਮੀਟਰ ਪਹਿਲਾਂ ਖੜੇ ਆਪਾਂ। ਦੋਸਤੋ, ਆਹ ਹੋਟਲ ਆ, ਇੱਥੇ ਸਟੇ ਕਰਨ ਲੱਗੇ ਆ। ਤੇ ਜੇ ਮੈਂ ਕਹਿ ਦਾਂ ਯਾਰ, ਮੈਂ ਤਾਂ ਜਿਹੜਾ ਅੱਜ ਮਾਹੌਲ ਵੇਖ ਕੇ ਆਇਆ ਬਾਈ ਯਾਰ, ਤੁਹਾਨੂੰ ਸਹੀ ਗੱਲ ਦੱਸਾਂ ਵੀ ਕਿਹੜਾ ਕਾਜਾ ਕੇ ਕੀ ਉਹਨੂੰ ਕੀ ਕਹਿੰਦੇ ਵੀ ਕਾਜਾ ਹੀ ਹੁੰਦਾ ਉਹ ਜਿਹੜਾ ਦੇਖਣ ਵਾਲਾ, ਕਾਜਾ ਤੇ ਸਪੀਤੀ ਹਨਾ।
7 ਵਜੇ।
ਮੈਂ ਕਹਿੰਦਾ ਬਾਈ ਉਹਦੇ ਨਾਲ ਵੀ ਡੇਂਜਰ ਮਾਹੌਲ ਸੀਗਾ ਯਾਰ। ਪਹਾੜ ਦੀ ਚੋਟੀ ਤੋਂ ਆਇਆ, ਸਾਰੇ ਪਾਸੇ ਬਰਫ਼, ਆਕਸੀਜਨ ਜਮਾ ਖਤਮ।
ਆ ਹੁਣ ਥੋੜੀ ਜਿਹੀ ਮਾੜੀ ਜਿਹੀ ਗੱਡੀ ਥੱਲੇ ਲੱਥੀ ਸੀ ਤੇ ਆ ਹੁਣ ਇੱਕ ਸਾਨੂੰ ਮਿਲਿਆ ਇੱਥੇ ਆ ਕੇ ਹੋਟਲ, ਤੇ ਠੀਕ ਆ, ਅਸੀਂ ਸੋਚਿਆ ਵੀ ਚੱਲ ਇੱਥੋਂ ਹੋਟਲ ਲੈ ਲਈਏ, ਨਾਲੇ 10 ਮਿੰਟ ਗੱਡੀ ਵੀ ਸਾਹ ਲੈ ਲੂਗੀ ਆਪਣੀ, ਹਨਾ।
ਠੰਡ ਠੰਡ ਮਨਾ ਲਿਆ ਬੰਦਾ। ਬਈ ਜੇ ਤਾਂ ਇਮਿਊਨਿਟੀ ਹੈਗੀ ਆ, ਜੇ ਤਾਂ ਇਮਿਊਨਿਟੀ ਹੈਗੀ ਤੁਹਾਡੀ, ਫਿਰ ਤਾਂ ਤੁਸੀਂ ਆਓ, ਦੇਖਣਾ ਚਾਹੀਦਾ।
ਹੈ? ਅੱਛਾ, ਓਕੇ ਓਕੇ।
ਜੇ ਤੁਹਾਨੂੰ ਕੋਈ ਪ੍ਰੋਬਲਮ ਹੈ, ਇਮਿਊਨਿਟੀ ਹੈ ਨਹੀਂ, ਬਿਲਕੁਲ ਵੀ ਨਾ ਬਈ ਪੰਗਾ ਲਓ ਨਾ, ਬਿਲਕੁਲ ਪੰਗਾ ਨਾ ਲਓ।
ਜੇ ਬੰਦੇ ਨੂੰ ਹਾਰਟ ਹੂਟ ਦੀ ਸ਼ਿਕਾਇਤ ਆ ਤੇ ਮੈਂ ਕਹਿੰਦਾ ਉਹਨੂੰ ਨਹੀਂ ਆਉਣਾ ਚਾਹੀਦਾ, ਹਨਾ।
ਜੇ ਤੁਹਾਡੀ
ਆਪਾਂ ਤਾਂ ਉੜਦਾ ਤੀਰ ਲੈ ਲਿਆ, ਮੈਂ ਤਾਂ ਕਹਿੰਦਾ ਵੈਸੇ, ਹਨਾ।
ਬਿਲਕੁਲ ਇਮਿਊਨਿਟੀ ਬਈ ਹੈ ਨਹੀਂ ਤਾਂ ਨਾ ਆਓ।
ਸਾਡੇ ਵੀ ਨਾਲ ਦਾ ਇੱਕ ਬੰਦਾ ਤੇ ਉਹ ਗੱਡੀ ਦੇ ਵਿੱਚ ਅਸੀਂ ਉਹਨੂੰ ਬਸ ਸਾਨੂੰ ਪਤਾ ਕਿਵੇਂ ਉਹਨੂੰ ਸੈੱਟ ਵੈਟ ਕਰਕੇ ਲੈ ਕੇ ਆਏ ਆ। ਤੇ ਬਾਕੀ ਠੀਕ ਆ ਯਾਰ, ਚਲੋ ਕੁੱਲ ਮਿਲਾ ਕੇ ਦੁਨੀਆਂਦਾਰੀ ਆ, ਜ਼ਿੰਦਗੀ 'ਚ ਦੇਖਣਾ ਵੀ ਚਾਹੀਦਾ। ਤੇ ਮਿੱਤਰੋ ਠੰਡ ਬਹੁਤ ਲੱਗੀ ਜਾਂਦੀ ਆ ਤੇ ਹੁਣ ਚੱਲਦੇ ਆ ਆਪਾਂ ਕਮਰੇ 'ਚ। ਤੇ ਆਹ ਤੁਹਾਨੂੰ ਦਿਖਾਤਾ ਸਾਰਾ ਸਿਸਟਮ, ਮਾਹੌਲ, ਸਾਰੇ ਪਾਸੇ ਬਰਫ਼ ਆ, ਵੀ ਕਹਿਣ ਦਾ ਭਾਵ ਉੱਤੇ ਚੋਟੀਆਂ ਤੇ ਬਰਫ਼ ਆ ਤੇ ਪਹਾੜ ਪੂਰੇ ਠੰਡੇ ਆ ਮਿੱਤਰੋ, ਠੰਡ ਲੱਗੀ ਜਾਂਦੀ ਆ। ਤੇ ਹੁਣ ਚੱਲਦੇ ਆ ਕਮਰੇ 'ਚ ਤੇ ਅੰਦਰ ਦਾ ਮਾਹੌਲ ਜਾ ਕੇ ਵੇਖਦੇ ਆ। ਤੇ ਬਈ ਲੇਹ ਗੁਰਦੁਆਰਾ ਸਾਹਿਬ, ਪੱਥਰ ਸਾਹਿਬ ਮੱਥਾ ਟੇਕ ਕੇ ਉਸ ਤੋਂ ਬਾਅਦ ਆਉਂਦੀ ਹੈ Pangong lake. ਇੱਥੇ ਅਮੀਰ ਖਾਨ ਨੇ ਫਿਲਮ ਵੀ ਬਣਾਈ ਸੀ, ਵਧੀਆ ਕਹਿੰਦੇ ਆ ਵੇਖਣ ਵਾਲੀ, ਦੁਨੀਆ ਦੇ ਟੌਪ 'ਚ ਆਉਂਦੀ ਆ। ਬਾਕੀ ਜਾ ਕੇ ਦੇਖਾਂਗੇ। ਆਵਾਜ਼ਾਂ ਵੂਜਾਂ ਬਦਲੀਆਂ ਪਈਆਂ ਯਾਰ, ਕਿਉਂਕਿ ਆਕਸੀਜਨ ਲੈਵਲ ਬਹੁਤ ਘੱਟ ਸੀਗਾ। ਤੇ ਬਾਕੀ ਆ ਦੇਖਦੇ ਆ ਕਮਰਾ ਕਿਹੜਾ ਬਈ ਆਪਣਾ, ਕਮਰਾ ਵਿਖਾ ਯਾਰ ਕਿਹੜਾ।
ਆ ਜਾ ਬਈ, ਵਿਖਾਵਾਂ ਤੈਨੂੰ। ਹੁਣੇ ਪਸੰਦ ਕਰ ਲੈ, ਤੜਕੇ ਲੱਗੀ ਵੀ ਯਾਰ।
ਆਹ ਹੋਟਲ ਆ ਬਈ ਆਪਣਾ ਤੇ ਟੂਟੀਆਂ ਟਾਟੀਆਂ ਚੱਲਦੀਆਂ ਸਾਰੀਆਂ ਹੈ।
ਰੂਮ ਬਹੁਤ ਵਧੀਆ।
ਆਹ ਆਪਣਾ ਰੂਮ ਆ ਤੇ ਆਹ ਮੁੰਡਾ ਆਪਣਾ ਥੋੜਾ ਡਾਊਨ ਆ ਤੇ ਆ ਕੇ ਗਿਆ ਡਿੱਗਦਾ ਉਦੋਂ ਇਹ, ਠੀਕ ਆ। ਹਾਂ ਵੀ ਚੋਪੜਾ ਕਿਵੇਂ ਆ?
ਠੰਡ ਲੱਗੀ ਜਾਂਦੀ ਬਹੁਤ।
ਠੰਡ ਲੱਗੀ ਜਾਂਦੀ ਆ? ਅੱਛਾ। ਤੇ ਆਹ ਬਾਹਰ ਦਾ ਮਾਹੌਲ ਆ ਵੀਰੇ ਦੇਖੋ, ਹਨਾ। ਚਲੋ ਠੀਕ ਆ ਜੀ। ਜੀ ਅੱਜ ਸਵੇਰ ਹੋ ਗਈ ਆ ਤੇ ਅੱਜ ਹੋ ਗਈ 30 ਤਰੀਕ। ਚੈੱਕ ਆਊਟ ਕਰਤਾ ਆਪਾਂ। ਉਹ ਦੇਖੋ ਪਹਾੜਾਂ ਤੇ ਬਰਫ਼ ਪਈ ਵੀ, ਠੀਕ ਆ। ਇਹ ਰਾਤ ਪਈ ਆ ਸਨੋ ਇੱਥੇ, ਠੀਕ ਹੈ ਜੀ। ਹਾਂ, ਇਹ ਰਾਤ ਪਈ ਆ। ਚੈੱਕ ਆਊਟ ਕਰਤਾ, ਗੱਡੀ ਕਰ ਲਈ ਗਰਮ। ਉਹ ਸਾਹਮਣੇ ਸਨੋ ਪਈ, ਉੱਥੇ ਜਾਣਾ ਬਾਈ ਆਪਾਂ ਹੁਣ। ਇਹ ਦੇਖ ਲਓ ਵੀ ਉਹ ਉੱਥੇ ਉਹਨਾਂ ਪਹਾੜਾਂ 'ਚ ਇੱਥੇ ਮਾਈਨਸ ਹੋਇਆ ਪਿਆ ਟੈਂਪਰੇਚਰ, ਮਾੜਾ ਸੂਰਜ ਨਿਕਲਿਆ। ਗੱਡੀ ਕਰ ਲਈ ਰੈਡੀ ਆਪਾਂ, ਕਰ ਲਈ ਗੱਡੀ ਸਟਾਰਟ, ਲੈਨੇ ਆ ਪ੍ਰਮਾਤਮਾ ਦਾ ਨਾਂ ਤੇ ਅੱਗੇ ਪਾਉਣੇ ਆ ਚਾਲੇ। ਅੱਗੇ ਫਿਰ ਆਪਾਂ ਤੁਹਾਨੂੰ ਉਹ Pangong lake ਜਿਹੜੀ ਆ ਉਹ ਦਿਖਾਵਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਇੱਥੋਂ ਤੁਰਨ ਲਈ ਹੋ ਗਏ ਰੈਡੀ ਤੇ ਫਿਰ ਆਪਾਂ ਅੱਗੇ ਜਾ ਕੇ ਜਿਹੜੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਉਹ ਸਾਂਝੀਆਂ ਕਰਾਂਗੇ। ਜੁੜੇ ਰਹੋ ਜੋ, ਅੱਗੇ ਮਿਲਦੇ ਹਾਂ ਫਿਰ ਜਾ ਕੇ, ਅੱਗੇ ਆਪਾਂ ਗੱਲਬਾਤ ਕਰਦੇ ਹਾਂ, ਠੀਕ ਆ। ਓਕੇ ਜੀ। ਹਾਂਜੀ ਦੋਸਤੋ, ਅੱਜ ਆਪਾਂ ਜਿਹੜਾ ਆਪਣਾ ਐਂਡ ਵਾਲਾ ਮੇਨ ਪੁਆਇੰਟ ਸੀਗਾ Leh (ladakh) Gurdwara ਪੱਥਰ ਸਾਹਿਬ ਤੋਂ ਅੱਗੇ 140-50 ਕਿਲੋਮੀਟਰ ਆ Pangong lake. ਇੱਥੇ ਜੇ ਮੈਂ ਗੱਲ ਕਰਾਂ, ਬਹੁਤ ਘੱਟ ਲੋਕ ਆਉਂਦੇ ਆ, ਵੱਖੋ ਵੱਖਰੇ ਸਟੇਟਾਂ ਦੇ ਆਉਂਦੇ, ਪੰਜਾਬੀ ਸਾਨੂੰ ਕੋਈ ਨਹੀਂ ਮਿਲਿਆ।
ਜਾਦੂ ਜਾਦੂ ਪਾਣੀ ਦਾ ਟੇਸਟ ਵੇਖਿਆ ਪੀ ਕੇ?
ਆਹ ਉਹ ਲੇਕ ਆ, ਇਹਦਾ ਨੀਲਾ ਪਾਣੀ ਆ, ਸਮੁੰਦਰ ਤਲ ਤੋਂ ਸਭ ਤੋਂ ਉੱਚੀ ਲੇਕ ਆ, ਦੁਨੀਆ ਦੀ ਸਭ ਤੋਂ ਉੱਚੀ ਲੇਕ ਆ ਇਹ।
ਪੀਤਾ ਕੀਤਾ ਤੈਨੂੰ ਪਤਾ ਲੱਗਾ, ਘੁੱਟ ਭਰ ਕੇ ਵੇਖੀ।
ਰਸਤਾ ਵੀ ਬਹੁਤ ਖਤਰਨਾਕ ਆ, ਜੇ ਮੈਂ ਕਹਾਂ ਬਈ ਡੇਂਜਰ ਚ ਆਉਣਾ ਯਾਰ ਹਨਾ। ਰਾਹ ਦੇ ਵਿੱਚ ਕਈ ਥਾਵਾਂ ਤੇ ਸੜਕ ਬਹੁਤ ਵਧੀਆ ਸੀ, ਕਈ ਥਾਵਾਂ ਤੇ ਪਹਾੜ ਦੀ ਚੋਟੀ ਤੇ ਬਰਫ਼ ਦੇ ਵਿੱਚ ਦੀ ਗੱਡੀ ਲੰਘ ਕੇ ਆਈ ਆ ਥੱਲੇ ਹਨਾ, ਬਰਫ਼ ਦੇ ਉੱਤੋਂ ਦੀ ਗੱਡੀ ਆਈ ਆ ਜੇ ਮੈਂ ਗੱਲ ਕਰਾਂ ਹਨਾ। ਇਧਰਲੇ ਪਾਸੇ ਆ ਬਾਈ, ਇਧਰ ਨਾ ਕਾਲੀ ਹੁੰਦੀ ਵੀਡੀਓ। ਤੇ ਇਹ ਇੱਥੋਂ ਚੱਲਦੀ ਆ ਬਾਈ ਲੇਕ, ਇੰਡੀਆ 'ਚ ਥੋੜੀ ਆ, ਚੀਨ 'ਚ ਜ਼ਿਆਦੇ ਆ। ਤੇ ਜਿਹੜੇ ਸਾਡੇ ਫੌਜੀ ਭਰਾ, ਉਹ ਨਾ ਕਿਸ਼ਤੀਆਂ ਉਹਨਾਂ ਦੀਆਂ, ਕਿਸ਼ਤੀਆਂ ਦੇ ਰਾਹੀਂ ਉਹ ਆਪਦਾ ਸਰਚ ਆਪਰੇਸ਼ਨ ਚਲਾਉਂਦੇ ਰਹਿੰਦੇ, ਚੈੱਕ ਕਰਦੇ ਰਹਿੰਦੇ। ਜਿਹੜਾ ਇਹਦਾ ਪਾਣੀ ਆ, ਨੀਲਾ ਪਾਣੀ ਆ, ਬੜਾ ਯਾਰ ਸਾਫ਼ ਪਾਣੀ ਆ ਚਸ਼ਮੇ ਦਾ ਹਨਾ।
ਖਾਰਾ ਪਰ ਖਾਰਾ ਖਾਰਾ ਸਾਲਟ।
ਤੇ ਖਾਰਾ ਪਾਣੀ ਡਾਕਟਰ ਸਾਹਿਬ? ਹਾਂ, ਖਾਰਾ ਪਾਣੀ ਆ। ਇਹ ਕਿੰਨੇ ਕਿਲੋਮੀਟਰ ਡਾਕਟਰ ਸਾਹਿਬ ਆਪਾਂ ਸਰਚ ਮਾਰੀ ਸੀ?
ਇਹ ਹੈਗੀ ਹੈ 60 ਕਿਲੋਮੀਟਰ ਜੀ।
60 ਕਿਲੋਮੀਟਰ। ਇੱਧਰ ਆਪਣੇ ਚ?
ਆਪਣੇ 'ਚ ਹੈਗੀ 20 ਕੁ ਕਿਲੋਮੀਟਰ, 40 ਉਧਰ ਹੈ।
ਆਪਣੇ ਚ 20 ਕਿਲੋਮੀਟਰ ਆ, ਬਾਕੀ ਸਾਰੀ ਚੀਨ ਦੇ ਵਿੱਚ ਆ। ਇਹ ਯਾਰ ਸਾਡਾ ਲਾਸਟ ਸੀਗਾ ਮੇਨ ਹਨਾ। ਤੇ ਬਾਈ ਘੱਟੋ ਘੱਟ ਸਾਨੂੰ 4-5 ਦਿਨ ਲੱਗ ਗਏ ਇੱਥੇ ਤੱਕ ਪਹੁੰਚਣ ਵਾਸਤੇ, ਰਸਤੇ 'ਚ ਸਟੇ ਕਰਦੇ ਕਰਦੇ ਪਹੁੰਚੇ ਆ। ਇਹ ਆਪਣਾ ਲਾਸਟ ਪੁਆਇੰਟ ਸੀ। ਅੱਜ ਇੱਥੋਂ ਆਪਾਂ ਵਾਪਸੀ ਕਰਾਂਗੇ, ਅੱਜ ਇੱਥੋਂ ਜਿਹੜੀ ਆਪਣੀ ਵਾਪਸੀ ਹੋਊਗੀ। ਤੇ ਠੀਕ ਹੈ ਜੀ, ਜਿਹੜਾ ਵਾਪਸੀ ਵਾਲਾ ਬਲੌਗ ਆ ਉਹ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ। ਤੇ ਬਾਕੀ ਆ ਮੇਰੇ ਨਾਲ ਮੇਰੇ ਭਰਾ ਰਾਜਵੀਰ ਬਰਾੜ ਕਾਬਲ ਵਾਲਾ, ਤੇ ਫੁੱਲ ਇੰਜੋਏ ਕੀਤਾ ਡਾਕਟਰ ਹਨੀ। ਇੱਕ ਸਾਡਾ ਮੁੰਡਾ ਉਹ ਖੜ ਗਿਆ, ਇਹ ਥੋੜਾ ਬਿਮਾਰ ਸੀ ਯਾਰ, ਮਸਾਂ ਸੈੱਟ ਕੀਤਾ ਇਹਨੂੰ ਅੱਜ, ਮਸਾਂ ਥੋੜਾ ਸੈੱਟ ਵੈਟ ਕੀਤਾ, ਬਿਮਾਰ ਹੋ ਗਿਆ ਸੀਗਾ ਕਿਉਂਕਿ ਵੀਰੇ ਇੱਥੇ ਆਕਸੀਜਨ ਬਹੁਤ ਘੱਟ ਆ, ਮੇਨ ਸਮੱਸਿਆ ਆਕਸੀਜਨ ਦੀ। ਆਹ ਦੇਖੋ ਲੋਕੀ ਨਾ ਜ਼ਿੰਦਗੀ ਦਾ ਲੁਤਫ ਲੈਂਦੇ ਯਾਰ, ਨਜ਼ਾਰੇ ਲੈਣ ਆਉਂਦੇ ਆ ਹਨਾ, ਵੀ ਆਪਦੇ ਪਰਿਵਾਰ ਨਾਲ ਆਉਂਦੇ ਆ। ਮੈਂ ਇੱਕ ਗੱਲ ਕਹਿੰਦਾ ਵੀ ਜਿਹਨੂੰ ਬੰਦੇ ਨੂੰ ਤੇਲ ਤੂਲ ਚੜ੍ਹਦਾ ਨਾ ਗੱਡੀ ਦੇ ਵਿੱਚ ਯਾਰ, ਉਹ ਨਹੀਂ ਆ ਸਕਦਾ। ਮੇਨ ਪੁਆਇੰਟ ਇਹ ਆ, ਕਈ ਵਾਰੀ ਆਪਾਂ ਕਹਿ ਦਿੰਦੇ ਨਾ ਵੀ ਬੰਦਾ ਫੈਮਿਲੀ ਨਾਲ, ਕਈ ਵਾਰੀ ਹਰੇਕ ਫੈਮਿਲੀ ਨਹੀਂ ਆ ਸਕਦੀ ਕਈਆਂ ਦੀ, ਕਿਉਂਕਿ ਜੇ ਬੰਦੇ ਤੇ ਆਕਸੀਜਨ ਲੈਵਲ ਦੇਖੋ ਪਹਿਲਾਂ, ਉਹਨੂੰ ਹਾਰਟ ਦੀ ਸਮੱਸਿਆ ਤਾਂ ਨਹੀਂ, ਉਹਦਾ ਆਕਸੀਜਨ ਲੈਵਲ ਸਹੀ ਰਹਿੰਦਾ, ਉਹਦੀ ਧੜਕਣ ਧੁੜਕਣ ਤਾਂ ਨਹੀਂ ਵੱਧਦੀ, ਕੋਈ ਉਹਦੀ ਦਵਾਈ ਬੂਟੀ ਤਾਂ ਨਹੀਂ ਇਦਾਂ ਦੀ ਚੱਲਦੀ। ਜੇ ਕੋਈ ਇਦਾਂ ਦੀ ਸਮੱਸਿਆ ਹੈਗੀ ਆ ਤਾਂ ਬਾਈ ਉਹ ਤਾਂ ਨਹੀਂ ਆ ਸਕਦਾ, ਜਿਹਨੂੰ ਇਦਾਂ ਦੀ ਸਮੱਸਿਆ ਨਹੀਂ ਹੈਗੀ ਉਹ ਆ ਸਕਦਾ। ਆ ਫੌਜੀ ਵੀਰ ਨਾਲ ਇਹਦੇ ਵਿੱਚ ਦੀ ਲੈ ਗਏ ਸੀ ਆਪਦੀ ਕਿਸ਼ਤੀ, ਤਾਂ ਛੱਲਾਂ ਵੱਜ ਰਹੀਆਂ ਵੇ ਹਨਾ। ਬਾਈ ਨਜ਼ਾਰਾ ਯਾਰ, ਨੀਲਾ ਪਾਣੀ ਆ। ਮੈਂ ਕਹਿੰਦਾ ਯਾਰ ਇਹੋ ਜਿਹੀ ਲੇਕ ਹੀ ਹੈ ਨਹੀਂ, ਇਹ ਆਲ ਵਰਲਡ ਦੀ ਮੰਨੀ ਹੋਈ ਲੇਕ ਆ। ਇੱਥੇ ਜੇ ਨਾ ਪਿੱਛੇ ਜੇ ਅਮੀਰ ਖਾਨ ਨੇ ਫਿਲਮ ਕਿਹੜੀ ਬਣਾਈ ਸੀ?
3 ਇਡੀਅਟ।
ਕਿਹੜੀ?
3 ਇਡੀਅਟ ਮੂਵੀ ਦੇ ਉੱਤੇ ਕਲਾਈਮੈਕਸ ਹੋਇਆ ਸੀਗਾ, ਉਹ ਬਣਿਆ ਸੀਨ ਜਿੱਥੇ ਉਹਨਾਂ ਨੇ ਸੀਨ ਲੱਭੇ ਸੀ।
ਓਕੇ। ਉਹ ਵੇ ਲੋਕੀ ਨਾ ਉੱਥੇ ਫੋਟੋਆਂ ਖਿਚਾਈ ਜਾਂਦੇ ਆ ਵੀਰੇ, ਉਹ ਸੀਟਾਂ ਜੀਆਂ ਬਣੀਆਂ ਸਕੂਟਰ ਤੇ।
ਕਰੀਨਾ ਕਪੂਰ ਸਕੂਟਰ ਤੇ ਆਈ ਸੀਗੀ। ਕਰੀਨਾ ਕਪੂਰ ਸਕੂਟਰ ਤੇ ਆਈ ਸੀਗੀ।
ਕਰੀਨਾ ਕਪੂਰ ਆਈ ਸੀ ਸਕੂਟਰ ਤੇ।
ਹਾਂ, ਉਹਦਾ ਸ਼ੂਟ ਆ ਜਿਹੜਾ ਉਹ ਕਰੀਨਾ ਕਪੂਰ ਦਾ।
ਓਕੇ, ਲਾਸਟ ਚ ਆਉਂਦਾ।
ਹਾਂ,
ਹਾਂ, ਆਹ ਵੀਰੇ ਸਕੂਟਰ ਜਿਹਾ। ਤੇ ਬਾਈ ਤੁਸੀਂ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਹਨਾ, ਲੋਕੀ ਹੋਰ ਵੀਰ ਭਰਾ ਹਨਾ ਵੇਖਣ ਆਉਣ ਤੇ ਨਜ਼ਾਰੇ ਲੈਣ ਜ਼ਿੰਦਗੀ ਦੇ ਆ ਕੇ।
ਬੰਦ ਕਰ।
ਤੇ ਆ ਹੁਣ ਆਪਾਂ ਵੀਡੀਓ ਦੀ ਕਰਾਂਗੇ ਸਮਾਪਤੀ। ਅੱਜ ਦਾ ਆਪਣਾ ਲਾਸਟ ਪੁਆਇੰਟ ਸੀ ਵੀਰੇ ਆਹ, ਠੀਕ ਆ।
ਹੁਣ ਵਾਪਸੀ ਦਿਖਾਵਾਂਗੇ।
ਇਸ ਤੋਂ ਬਾਅਦ ਹੁਣ ਵਾਪਸੀ ਵਾਲਾ ਅਗਲਾ ਵਿਊ ਆਪਾਂ ਅਗਲੀ ਵੀਡੀਓ 'ਚ ਦਿਖਾਵਾਂਗੇ। ਓਕੇ, ਜੁੜੇ ਰਹੋ ਜੀ, ਧੰਨਵਾਦ।
Bye bye.
ਬਾਈ।
ਆਪਾਂ ਆਏ ਸੀਗੇ, ਕਿਹੜੀ ਲੇਕ ਸੀ? Pangong lake ਤੋਂ ਆਏ ਸੀਗੇ। ਉੱਥੋਂ ਜਾਣਾ ਆਪਾਂ ਮਨਾਲੀ, ਮਨਾਲੀ ਤੋਂ ਪੰਜਾਬ ਵਾਪਸੀ ਆ। ਆਹ ਲਾਈਵ ਬਰਫ਼ ਪਈ ਜਾਂਦੀ ਵੀਰੇ, ਇਸ ਟਾਈਮ ਤੇ ਫੁੱਲ ਸਨੋ ਪਈ ਜਾਂਦੀ ਆ। ਆਹ ਦੇਖੋ ਮੇਰੇ ਤੇ ਕਿਵੇਂ ਪਈ ਜਾਂਦੀ ਬਰਫ਼, ਆਹ ਦੇਖੋ ਨੇੜੇ ਆ ਕੇ, ਆਹ ਦੇਖੋ। ਜ਼ਿੰਦਗੀ ਦੇ ਨਜ਼ਾਰੇ ਆ ਯਾਰ। ਗੱਡੀ ਬਰਫ਼ ਤੇ ਆਈ ਆ। ਇੱਥੇ ਜਿਹੜੀ ਫੌਜ ਗੱਡੀਆਂ ਚਲਾਉਂਦੀ ਆ ਨਾ, ਟਾਇਰਾਂ ਦੇ ਨਾਲ ਸੰਗਲ ਬੰਨੇ ਹੋਏ ਆ। ਵੀਰ ਨੂੰ ਕਹੂੰਗਾ ਇੱਧਰ ਦਿਖਾ ਦੇ, ਬੱਦਲ ਫਸੇ ਪਏ ਆ ਵੀਰੇ ਪਹਾੜਾਂ ਦੇ ਵਿੱਚ। ਦੇਖੋ, ਆਹ ਸਨੋ ਹੁਣੇ JCB ਨੇ ਸਾਫ਼ ਕੀਤੀ ਆ, ਆਹ ਸੜਕ JCB ਨੇ ਸਾਫ਼ ਕੀਤੀ ਆ। ਦੇਖੋ ਕਿੰਨੀ ਸਨੋ। ਤੇ ਜ਼ਿੰਦਗੀ ਦੇ ਜੇ ਮੈਂ ਕਹਾਂ ਨਜ਼ਾਰੇ, ਲੁਤਫ ਆ ਯਾਰ।
ਚੱਲ। ਹਾਂ।
ਆਹ ਦੇਖੋ ਬਰਫ਼, ਲਾਈਵ ਬਰਫ਼। ਦੁਬਾਰਾ ਫੇਰ ਬਣਾਈ ਕੱਟ ਕੇ ਇੱਕ ਹੋਰ। ਕਹਿੰਦੀ ਲਾਈਵ ਬਰਫ਼। ਆਵੇ ਬਰਫ਼ ਹੀ ਬਰਫ਼, ਭਰਿਆ ਪਿਆ ਸਾਰਾ ਬਰਫ਼। ਤੇ ਆਵੇ ਆ ਦੇਖੋ ਬਈ, ਕਈ ਵਾਰੀ ਨਾ ਇੰਨੀ ਸਨੋ ਪੈ ਜਾਂਦੀ ਆ, ਆ ਸਨੋ ਦੇ ਵਿੱਚ ਦੀ ਜਾਂਦੀ ਆ ਗੱਡੀ ਜਮਾਂ। ਆ ਦੇਖੋ।
ਚੁੱਪ, ਬੋਲ ਨਾ ਬਾਈ, ਚੁੱਪ।
ਜਦੋਂ ਆਪਾਂ ਉਹ ਕਿਹੜੀ ਸੀ ਲੇਕ?
ਬੈਂਗਣ।
Pangong lake ਤੋਂ ਜਦੋਂ ਪ੍ਰੋਡਿਊਸਰ ਵਾਂਗੂ ਜਦੋਂ ਵੈਂਗਨ ਲੇਕ ਤੋਂ ਵਾਪਸ ਆਉਂਦੇ ਆ ਨਾ, ਤੇ ਰਸਤੇ ਦੇ ਵਿੱਚ ਨਾ ਸਨੋ ਪੈਣ ਲੱਗ ਗਈ, ਬਰਫ਼ ਪੈਣ ਲੱਗ ਗਈ ਵੀਰੇ ਹਨਾ। ਗੱਡੀਆਂ ਫਸ ਗਈਆਂ। ਆਹ ਦੇਖੋ ਕਿੰਨੀ ਕਿੰਨੀ ਬਰਫ਼ ਚੜ੍ਹੀ ਹੋਈ ਆ। ਰੋਡ ਬਲੌਕ ਹੋ ਗਏ, 6-6, 7-7 ਇੰਚ ਬਰਫ਼ ਪੈ ਗਈ ਆ ਵੀਰੇ ਹਨਾ। ਆਪਣੀ ਵੀ ਗੱਡੀ ਦਾ ਬੋਨਟ ਵਗੈਰਾ, ਸ਼ੀਸ਼ੇ ਸ਼ੂਸ਼ੇ ਸਾਰੇ ਭਰ ਗਏ ਬਰਫ਼ ਨਾਲ। ਵੇਟ ਕਰਦੇ ਆ ਵੀ ਕਦੋਂ ਚੱਲਾਂਗੇ ਕਦੋਂ ਨਹੀਂ। ਆਕਸੀਜਨ ਲੈਵਲ ਵੀ ਘੱਟ ਆ ਇੱਥੇ ਤੇ ਵੇਟ ਕਰ ਰਹੇ ਆ। ਅੱਗੇ ਰੋਡ ਸਾਫ਼ ਕਰਨ ਵਾਲੇ ਵੀਰ ਲੱਗੇ ਹੋਏ ਆ ਰੋਡ ਸਾਫ਼ ਕਰਨ। ਸਨੋ ਬਹੁਤ ਜ਼ਿਆਦਾ ਪਈ ਜਾਂਦੀ, ਟੈਂਪਰੇਚਰ 15 ਡਿਗਰੀ, -15 ਡਿਗਰੀ ਤੇ ਆ ਗਿਆ। ਤੇ ਬਾਕੀ ਪਰਮਾਤਮਾ ਭਲੀ ਕਰੇ, ਹੌਲੀ ਹੌਲੀ ਗੱਡੀ ਉਤਾਰਾਂਗੇ, ਕਿਉਂਕਿ ਵੀਰੇ ਰਸਤਾ ਬਹੁਤ ਡੇਂਜਰ ਜ਼ੋਨ ਬਣ ਗਿਆ। ਸਨੋ ਬਹੁਤ ਜ਼ਿਆਦਾ ਪੈ ਗਈ ਆ, ਰਸਤਾ ਕਾਫੀ ਡੇਂਜਰ ਜ਼ੋਨ ਬਣ ਗਿਆ। ਤੇ ਇਸ ਤੋਂ ਅੱਗੇ ਜੇ ਅਸੀਂ ਜਾਣਾ ਕਾਰੂ, ਕਾਰੂ ਤੋਂ ਅਸੀਂ ਜਾਣਾ ਮਨਾਲੀ, ਫਿਰ ਪੰਜਾਬ ਵਾਪਸੀ ਹੈ ਜੀ। ਬਹੁਤ ਜ਼ਿਆਦਾ ਬਰਫ਼ ਆ ਤੇ ਬਰਫ਼ ਨਾਲ ਸਾਰੇ ਭਰ ਗਏ ਆ, ਆਕਸੀਜਨ ਬਹੁਤ ਘੱਟ ਆ। ਤੇ ਆ ਬਾਹਰ ਦਾ ਸ਼ੀਸ਼ੇ ਦਾ ਮਾਹੌਲ ਆ ਤੇ ਨਜ਼ਾਰੇ ਲਈ ਜਾਂਦੇ ਲੋਕ ਵੀਰੇ ਇੱਥੇ ਹਨਾ। ਬੰਦਾ ਕਹਿੰਦਾ ਬਾਈ, ਆ ਦੇਖੋ ਵਾਈਪਰ ਚੱਲਦਾ ਤੇ ਆ ਵੇਖੋ ਬਰਫ਼ ਇਕੱਠੀ ਹੁੰਦੀ ਆ, ਦੇਖੋ। ਠੀਕ ਹੈ, ਬਣੀ ਗੋਲੀ ਤੇ। ਆ ਬਾਹਰ ਦਾ ਵਿਊ ਆ, ਉਹ ਦੇਖੋ।
ਮਿੱਤਰੋ, Pangong lake ਤੋਂ ਨਾ ਮੈਂ ਕਹਿੰਦਾ ਵੀ ਅੱਜ ਰੱਬ ਨੇ ਦੂਜਾ ਜਨਮ ਕੀਤਾ ਦੋਸਤੋ। ਗੱਲ ਇਹ ਆ ਵੀ ਵਾਕਈ ਯਾਰ ਜਿਹੜਾ area danger area, danger area meaning ਪਤਾ ਕਿਆ ਤੋਂ ਡੇਂਜਰ ਏਰੀਆ? ਸਨੋ ਕਦੇ ਨਹੀਂ ਪਈ, ਅੱਜ ਇੰਨੀ ਬਰਫ਼ ਪੈ ਗਈ ਨਾ। ਲੌਕ ਕਰਤੀ ਗੱਡੀ? ਗੱਡੀ ਲੌਕ ਕਰਤੀ? ਅੱਜ ਇੰਨੀ ਕੁ ਜ਼ਿਆਦਾ ਬਰਫ਼ ਪੈ ਗਈ ਨਾ ਵੀ ਜਾਨ ਤਲੀ ਤੇ ਧਰ ਕੇ ਰੱਖ ਕੇ ਆਉਣ ਵਾਲਾ ਕੰਮ ਹੋ ਗਿਆ ਵੀਰੇ। ਸੜਕ ਵੀ ਬਲੌਕ ਹੋ ਗਈ ਸੀ, ਸਾਰਾ ਕੁਝ ਬਲੌਕ ਹੋ ਗਿਆ ਸੀਗਾ। ਤੇ ਆ ਸਾਰੇ ਵਿਚਾਰੇ ਉੱਥੋਂ ਆ ਕੇ ਹੁਣ ਸਾਹ ਲਈ ਜਾਂਦੇ, ਸਾਰੇ ਜਿੰਨੇ ਵਿਚਾਰੇ ਬੰਦੇ ਆ ਨਾ, ਸਾਰੇ ਆ ਕੇ ਹੁਣ ਸਾਰੇ ਵਿਚਾਰੇ ਸਾਹ ਲਈ ਜਾਂਦੇ ਆ ਕੇ ਇਹ ਸਾਰੇ। ਆਪਾਂ ਖੜੇ ਆ ਬਾਈ ਜੀ ਦਰਾਸ ਹਨਾ, ਤੇ ਆਪਾਂ ਅੱਜ ਸਾਰਾ ਮਗਰਲਾ ਏਰੀਆ ਘੁੰਮ ਲਿਆ। Leh (ladakh) Gurdwara ਸਾਹਿਬ ਨੂੰ ਜਾ ਰਹੇ ਸੀ ਹਨਾ, ਰਾਸਤੇ ਦੇ ਵਿੱਚ ਡਰੈਸ ਕੋਡ ਵੀ ਮਾੜੇ ਮੋਟੇ ਚੇਂਜ ਕਰਨੇ ਪੈਂਦੇ ਆ ਹਨਾ, ਸਮਝਦਾਰ ਆ ਤੁਸੀਂ। ਤੇ ਬਾਈ ਨੂੰ ਗਰਮੀ ਆਉਣ ਲੱਗ ਗਈ ਕੋਟ ਨਾਲ, ਕਿਉਂਕਿ ਸੁਭਾਨ ਅੱਲਾ ਤੇਰੀ ਕੁਦਰਤ, ਇੱਥੇ ਥੋੜੀ ਧੁੱਪ ਨਿਕਲੀ ਆ ਹੁਣ, ਥੋੜਾ ਜਿਹਾ ਠੰਡ ਤੋਂ ਰਾਹਤ ਮਿਲੀ ਆ, ਨਹੀਂ ਤਾਂ ਬਰਫ਼ ਹੀ ਪਈ ਜਾਂਦੀ ਸੀਗੀ ਬਾਈ ਹਨਾ। ਤਾਂ ਸੁਣਿਆ ਵੀ ਸੀਗਾ। ਤੇ ਹੁਣ ਬਾਈ ਆਪਦੇ ਕੋਈ ਨਾ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ। ਕਹਿਣ ਦਾ ਮਤਲਬ ਕਿ ਸਾਡਾ ਭਰਾ ਰਾਈਟਰ ਆ ਰਾਜਾ ਬਰਾੜ ਕਾਬਲ ਵਾਲਾ, ਸ਼ੇਰ ਸ਼ੁਰੂ ਬਹੁਤ ਸੋਹਣੇ ਲਿਖਦਾ, ਤੇ ਥੋੜਾ ਜਿਹਾ ਫੰਕਸ਼ਨ ਵੀ ਹੋ ਜੇ ਵਿੱਚ ਹਨਾ। ਚੱਲ ਬਾਈ ਕੱਢ ਦੇ ਚੀ ਆਪਾਂ ਜੱਟਾ।
ਹਾਂਜੀ ਬਾਈ, ਪਹਿਲਾਂ ਸ਼ੇਰ ਸੁਣਾਵਾਂਗੇ ਇੱਕ।
ਉੱਚੀ ਸੁਣਾਈ।
ਹਾਂਜੀ। ਉਹ ਨਸ਼ਾ ਕੀਤਾ ਏ ਜਿੱਦੇ ਦਾ ਅੱਖ ਵਾਲਾ, ਉਹ ਠੇਕੇ ਵਾਲੀ ਯਾਰਾਂ ਨੂੰ ਚੜ੍ਹਦੀ ਨੀ।
ਆਏ ਹਾਏ, ਬੱਲੇ
ਅੱਖ ਲੜੀ ਅੱਜ ਦੇ ਦੀ ਨਾਲ ਤੇਰੇ, ਅੱਖ ਹੋਰ ਕਿਸੇ ਨਾਲ ਲੜਦੀ ਨੀ।
ਵਾਹਿਗੁਰੂ।
ਅੱਖਾਂ ਖੋਲ ਕੇ ਸਾਰੀ ਰਾਤ ਪਿਆ ਰਹਿੰਦਾ, ਤੇ ਨੀਂਦ ਮੇਰੀਆਂ ਅੱਖਾਂ ਵਿੱਚ ਵੜਦੀ ਨੀ। ਨੀ ਅੱਜ ਕੱਲ ਲੋੜ ਹੈ ਬਰਾੜ ਨੂੰ ਇੱਕ ਆਸਰੇ ਦੀ, ਤੇ ਬਾਂਹ ਤੂੰ ਕਿਉਂ ਚੰਦਰੀਏ ਫੜਦੀ ਨੀ। ਨੀ ਬਾਂਹ ਤੂੰ ਕਿਉਂ ਕਮਲੀਏ ਫੜਦੀ ਨੀ।
ਅੱਛਾ ਅੱਗੇ ਪਾਉਸ ਨਹੀਂ ਹੋਣੀ,
ਪੌਜ਼ ਕਰ ਲਿਆ ਕਰ।
ਕਰਦਾ।
ਪਾਉਸ ਨਹੀਂ ਹੋਣੀ, ਪਾਉਸ ਨਹੀਂ ਹੋਣੀ, ਐਂ ਚੱਲੂ ਕੰਟੀਨਿਊ।
ਹਾਂਜੀ ਹਾਂਜੀ, ਕੋਈ ਗੱਲ ਨੀ।
ਅੱਗੇ ਚੱਲੋ।
ਹੁਣ ਵੀਰ ਆਪਾਂ ਇੱਕ ਆਪਦਾ Song ਸੁਣਾਉਣੇ ਆ।
ਪਾਉਜ਼ ਹੁੰਦਾ, ਪਾਜ਼ ਨਹੀਂ ਹੁੰਦਾ।
ਬਾਈ ਦਾ ਆਪਦਾ ਲਿਖਿਆ ਗਾਣਾ ਸੁਣਾਊਗਾ ਹੁਣ ਬਾਈ ਹਨਾ।
ਹਾਂਜੀ,
ਤੇ ਚੱਲ ਬਾਈ ਹੋ ਜਾ ਸ਼ੁਰੂ ਫਿਰ। ਉਹ ਸੀਟੀਆਂ ਮਾਰੀ ਜਾਂਦੇ ਉੱਤੇ ਬਾਈ, ਭੇਡਾਂ ਵਾਲੇ ਆਈ ਜਾਂਦੇ ਆ, ਵੇਖ ਕਿਵੇਂ ਟਿੱਬਿਆਂ ਤੇ ਭੇਡਾਂ ਚੜਾਈ ਚੜਾਈ ਫਿਰਦੇ ਆ।
ਵਿਊ ਲੈ ਲਾ ਮਾੜਾ ਜਿਹਾ ਵਿੱਚ ਵਿਊ ਲੈ, ਵਿਊ ਲੈ।
ਜਾਦਵਿੰਦਰ ਉਧਰ ਨੂੰ ਜ਼ੂਮ ਕਰਕੇ ਵਿਊ ਵਿਖਾਈ, ਭੇਡਾਂ ਕਿੱਥੇ ਚੜੀਆਂ ਫਿਰਦੀਆਂ ਉਹਦੇ। ਆਪਣੇ ਵਾਲੀਆਂ ਭੇਡਾਂ ਤਾਂ ਪੰਜਾਬ ਵਾਲੀਆਂ ਇੱਥੇ ਉਂਝ ਹੀ ਬਿਮਾਰ ਹੋ ਜਾਣਾ ਆ ਕੇ ਭੇਡਾਂ।
ਭੇਡਾਂ ਹੈ ਹੀ ਬਹੁਤ ਆਪਣੇ, ਆਪਣੇ ਭੇਡਾਂ ਦਾ ਹੀ ਬਹੁਤ।
ਹੈ ਆਹ ਵੇਖ ਲੋ, ਇਹ ਨਾ ਪਹਾੜੀ ਭੇਡਾਂ ਬਾਈ ਇਹ ਹਨਾ।
ਹਾਂਜੀ।
ਚਲੋ ਜੀ,
ਹੋ ਦਿਲ ਜੱਟ ਦਾ ਨੀ ਕੁੱਲੂ ਦੇ ਪਹਾੜਾਂ ਵਰਗਾ ਨੀ ਦਿਲ ਜੱਟ ਦਾ, ਤੈਨੂੰ ਲੱਭਣਾ ਨੀ ਯਾਰ ਕੋਈ ਬਰਾੜਾਂ ਵਰਗਾ ਨੀ ਦਿਲ ਜੱਟ ਦਾ।
ਹਾਏ ਹਾਏ।
ਆਪਾਂ ਥੋੜਾ ਚੇਂਜ ਕਰ ਦਿੰਨੇ ਆ। ਹੋ ਦਿਲ ਜੱਟ ਦਾ ਨੀ ਲੇਹ ਦੇ ਪਹਾੜਾਂ ਵਰਗਾ ਨੀ ਦਿਲ ਜੱਟ ਦਾ, ਤੈਨੂੰ ਲੱਭਣਾ ਨੀ ਜੱਟ ਯਾਰ ਕੋਈ ਬਰਾੜਾਂ ਵਰਗਾ ਨੀ ਤੈਨੂੰ ਦਿਲ ਜੱਟ ਦਾ।
ਅੱਛਾ
ਓਏ ਆਉਂਦੀਆਂ ਆਉਂਦੀਆਂ ਮੁਟਿਆਰਾਂ ਜਦੋਂ ਆਉਣ ਬਹਾਰਾਂ ਨੀ, ਸੱਜ ਧੱਜ ਬਹਿ ਜਾਣ ਆ ਕੇ ਵਿੱਚ ਕਾਰਾਂ ਨੀ।
ਵਾਹ।
ਉਹ ਫਿਰ ਲੈਂਦੀਆਂ ਨਜ਼ਾਰਾ, ਬਰਫਾਂ ਨੂੰ ਤੱਕਦਾ ਨੀ ਦਿਲ ਜੱਟ ਦਾ, ਜੱਟ ਦਾ ਨੀ ਲੇਹ ਦੇ ਪਹਾੜਾਂ ਵਰਗਾ ਨੀ ਦਿਲ ਜੱਟ ਦਾ।
ਹਾਂਜੀ, ਫੋਨ ਫੜ ਲਓ।
ਓਏ ਅਸੀਂ ਵੀ ਚਾਰੇ ਹੋ ਕੇ ਆ ਗਏ ਤਿਆਰ ਨੀ, ਅਸੀਂ ਵੀ ਚਾਰੇ ਹੋ ਕੇ ਆ ਗਏ ਤਿਆਰ ਨੀ। ਚੱਕ ਲਿਆਇਆ Manpreet Brar ਆਪਦੀ ਕਾਰ ਨੀ।
ਓ ਬੱਲੇ।
ਓ ਚੱਕ ਲਿਆਇਆ Manpreet Brar ਆਪਦੀ ਕਾਰ ਨੀ। ਉਹ ਸਿਰਾ ਲਾਤਾ ਕਰਕੇ, ਸਿਰਾ ਲਾਤਾ ਕਰਕੇ ਲੇਹ ਵੱਲ ਨੂੰ ਮੂੰਹ ਰੱਖਤਾ ਨੀ, ਕਰਕੇ ਕਾਰ ਦਾ ਲੇਹ ਵੱਲ ਨੂੰ ਮੂੰਹ ਰੱਖਤਾ ਨੀ ਦਿਲ ਜੱਟ ਦਾ।
ਹਾਏ ਹਾਏ।
ਦਿਲ ਜੱਟ ਦਾ ਨੀ ਲੇਹ ਦੇ ਪਹਾੜਾਂ ਵਰਗਾ ਨੀ ਦਿਲ ਜੱਟ ਦਾ। ਇੱਕ ਸੰਧੂਆਂ ਦਾ ਮੁੰਡਾ ਸਾਡੇ ਨਾਲ ਆਇਆ ਤੁਰ ਕੇ।
ਵਾਹ ਬਈ ਵਾਹ।
ਇੱਕ ਸੰਧੂਆਂ ਦਾ ਮੁੰਡਾ ਸਾਡੇ ਨਾਲ ਆਇਆ ਤੁਰ ਕੇ, ਕਹਿੰਦਾ ਬਈ ਯਾਰੋ ਹੁਣ ਨਹੀਂ ਆਉਂਦਾ ਮੁੜ ਕੇ, ਕਹਿੰਦਾ ਯਾਰੋ ਹੁਣ ਨਹੀਂ ਮੈਂ ਆਉਂਦਾ ਇੱਥੇ ਮੁੜ ਕੇ। ਜਦੋਂ ਬਰਫ਼ ਪਈ, ਜਦੋਂ ਬਰਫ਼ ਪਈ ਤੇ ਇਹਦਾ ਦਿਲ ਕੱਟਦਾ ਨੀ ਦਿਲ ਜੱਟ ਦਾ।
ਹਾਏ ਹਾਏ।
ਜੱਟ ਦਾ ਨੀ ਲੇਹ ਦੇ ਪਹਾੜਾਂ ਵਰਗਾ ਨੀ ਦਿਲ ਜੱਟ ਦਾ। ਓਕੇ ਜੀ।
ਉਹ ਤੀਰ ਆਇਆ ਤੋੜ ਸੰਧੂਆਂ ਦਾ ਮੁੰਡਾ ਉੱਤੇ ਨੀ ਦਿਲ ਜੱਟ ਦਾ। ਕਹਿੰਦਾ ਉੱਡਦਾ ਨੀ ਤੀਰ ਅੱਗੇ ਤੋਂ ਨੀ ਲਹਿਣਾ ਨੀ ਦਿਲ ਜੱਟ ਦਾ। ਇਹ ਆਪਣੀ ਕਰਮਾਂ ਵਾਲੀ ਆ, ਦਰਸ਼ਨ ਕਰਾ ਦੇ ਮੁੰਡਿਆਂ ਦੇ। ਇਹਨੇ ਆਪਾਂ ਨੂੰ ਸਾਰਾ ਕਸ਼ਮੀਰ ਦਾ, Leh Ladakh ਦਾ ਟੂਰ ਕਰਾਇਆ। ਤੇ ਦੋਸਤੋ, ਇੱਧਰ ਨੂੰ ਘੁਮਾਈਂ। ਵੀਡੀਓ ਬਣਾਉਣ ਦਾ ਮਕਸਦ ਆਪਣਾ ਤਾਂ ਵੀ ਤੁਹਾਨੂੰ ਜਾਣਕਾਰੀ ਦਿੱਤੀ ਆ, ਥੋੜਾ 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 ਫਨ ਸ਼ਨ ਕੀਤਾ ਹਨਾ। ਤੇ ਇਹਨੂੰ ਸ਼ੇਅਰ ਕਰ ਦਿਓ ਯਾਰ, ਕੋਈ ਵੀਰ ਭੈਣ ਭਰਾ ਦੇਖੇ ਤੇ ਦੇਖ ਕੇ ਆਹ ਪਹਾੜਾਂ ਦੀਆਂ ਚੋਟੀਆਂ ਦੇ ਵਿਚਾਲੇ ਜਿਹੜੀ ਬਰਫ਼ ਪਈ ਆ, ਇਹਦਾ ਲੁਤਫ ਲਵੇ ਤੇ ਇੱਥੋਂ ਦਾ ਰੰਗ ਢੰਗ ਦੇਖੇ ਆ ਕੇ, ਠੀਕ ਆ। ਬੜਾ ਵਧੀਆ ਮਾਹੌਲ ਆ। ਪਿਛਲੇ ਪਾਸੇ ਘੋੜੇ ਘਾੜੇ ਆਵੇ, ਜਿੱਦਾਂ ਟੂਰਿਸਟ ਆਉਂਦੇ ਆ, ਆਪ ਦਾ ਫੰਕਸ਼ਨ ਕਰਦੇ ਆ, ਲੋਕ ਦੇਖਦੇ ਆ, ਘੁੰਮਦੇ ਫਿਰਦੇ ਆ ਹਨਾ। ਤੇ ਠੀਕ ਆ ਦੋਸਤੋ, ਓਕੇ, ਬਾਏ ਬਾਏ। ਕਰ ਦੇ ਬੰਦ ਬਈ ਮੁੰਡਿਆ।